ਮਿਲੀ ਸੀ ਕਿ ਬੰਨ ਦੇ ਵਿੱਚ ਜਿਹੜਾ ਕਾਵਾਂ ਵਾਲੀ ਸਾਈਡ ਦੇ ਨੇੜੇ ਹੈ, ਉੱਥੇ ਖਾਰ ਪੈ ਗਈ ਹੈ। ਲੋਕਾਂ ਨੇ ਦੱਸਿਆ, ਨਾਲ ਦੀ ਨਾਲ ਅਧਿਕਾਰੀ ਜਿਹੜੇ ਸਾਡੇ ਨੇ ਉੱਥੇ ਪਹੁੰਚੇ, ਮਸ਼ੀਨਾਂ ਲੈ ਕੇ ਪਹੁੰਚੇ, ਨਾਲ ਜਿਹੜੇ ਕੰਮ ਕਰ ਜਿਨ੍ਹਾਂ ਨੂੰ ਐਕਸਪੀਰੀਅੰਸ ਹੈ ਬੰਨ ਜਿਹੜੇ ਇਹਦੇ ਪਾਣੀ ਕਿਵੇਂ ਰੋਕਣਾ ਹੈ, ਉਹ ਸਾਰੇ ਜਿਹੜੇ ਅਧਿਕਾਰੀ ਜਿਹੜੇ ਠੇਕੇਦਾਰ ਨੇ ਆਪਦੇ ਬੰਦਿਆਂ ਨੂੰ ਨਾਲ ਲੈ ਕੇ ਪਹੁੰਚੇ ਨੇ ਔਰ ਗੱਟੇ ਵੀ ਭਰੇ ਜਾ ਰਹੇ ਨੇ ਔਰ ਇਸ ਖਾਰ ਨੂੰ ਭਰਨ ਦਾ ਕੰਮ ਚੱਲ ਰਿਹਾ ਬੜੀ ਤੇਜ਼ੀ ਦੇ ਨਾਲ। ਐਕਸ਼ਨ ਸਾਹਿਬ ਵੀ ਸਾਡੇ, ਤਹਿਸੀਲਦਾਰ ਸਾਹਿਬ ਵੀ ਸਾਡੇ, ਐਸਡੀਓ ਸਾਹਿਬ ਵੀ, ਡਰੇਨੇਜ ਸਾਰੇ ਇੱਥੇ ਮੈਂ ਆਪ ਖੁਦ ਮੌਜੂਦ ਹਾਂ ਔਰ ਸਾਰੇ ਤੁਸੀਂ ਦੇਖੋ ਬੜੇ ਜੰਗੀ ਪੱਧਰ ਤੇ ਲੱਗੇ ਹੋਏ ਨੇ ਕਿਸ ਤਰ੍ਹਾਂ ਇਸ ਖਾਰ ਨੂੰ ਜਿਹੜਾ ਜਲਦੀ ਤੋਂ ਜਲਦੀ ਭਰਿਆ ਜਾਂਦਾ ਔਰ ਬੜੀ ਜਲਦੀ ਇਹ ਜਿਹੜੀ ਖਾਰ ਨੂੰ ਭਰ ਲਿਆ ਜਾਊਗਾ ਔਰ ਜਿੱਥੋਂ ਜਿੱਥੋਂ ਵੀ ਇਹ ਸਾਰਾ ਕਮਜ਼ੋਰ ਹੈ ਉਹਨੂੰ ਹੁਣੇ ਹੀ ਮਜ਼ਬੂਤੀ ਕਰ ਦਿੱਤੀ ਜਾਊਗੀ।
ਕੰਮ ਚੱਲ ਰਿਹਾ ਜੀ, ਮਸ਼ੀਨ ਮੌਕੇ ਤੇ ਆਪਣੇ ਕੰਮ ਕਰ ਰਹੇ ਸੀ ਤੋਂ 200 ਫੁੱਟ ਥੱਲੇ ਵਾਲੀ ਸਾਈਡ ਤੇ ਜਦੋਂ ਖਾਰ ਪੈਣ ਲੱਗੀ, ਸਾਡੀ ਮਸ਼ੀਨ ਮੌਕੇ ਤੇ ਆ ਗਈ ਸੀ ਤੇ ਅਸੀਂ ਆਪ ਦਾ ਜਿਹੜਾ ਹੈ ਖਾਰ ਰੋਕਣ ਦਾ ਕੰਮ ਸ਼ੁਰੂ ਕਰ ਦਿੱਤਾ ਹੈ ਤੇ ਇੱਥੇ ਕਰੇਟਾਂ ਬੰਨ੍ਹ ਕੇ ਇਹਦਾ ਕੰਮ ਸ਼ੁਰੂ ਕਰ ਦਾਂਗੇ ਰਿਪੇਅਰ ਦਾ।
ਮਿਲੀ ਸੀ ਕਿ ਬੰਨ ਦੇ ਵਿੱਚ ਜਿਹੜਾ ਕਾਵਾਂ ਵਾਲੀ ਸਾਈਡ ਦੇ ਨੇੜੇ ਹੈ, ਉੱਥੇ ਖਾਰ ਪੈ ਗਈ ਹੈ। ਲੋਕਾਂ ਨੇ ਦੱਸਿਆ, ਨਾਲ ਦੀ ਨਾਲ ਅਧਿਕਾਰੀ ਜਿਹੜੇ ਸਾਡੇ ਨੇ ਉੱਥੇ ਪਹੁੰਚੇ, ਮਸ਼ੀਨਾਂ ਲੈ ਕੇ ਪਹੁੰਚੇ, ਨਾਲ ਜਿਹੜੇ ਕੰਮ ਕਰ ਜਿਨ੍ਹਾਂ ਨੂੰ ਐਕਸਪੀਰੀਅੰਸ ਹੈ ਬੰਨ ਜਿਹੜੇ ਇਹਦੇ ਪਾਣੀ ਕਿਵੇਂ ਰੋਕਣਾ ਹੈ, ਉਹ ਸਾਰੇ ਜਿਹੜੇ ਅਧਿਕਾਰੀ ਜਿਹੜੇ ਠੇਕੇਦਾਰ ਨੇ ਆਪਦੇ ਬੰਦਿਆਂ ਨੂੰ ਨਾਲ ਲੈ ਕੇ ਪਹੁੰਚੇ ਨੇ ਔਰ ਗੱਟੇ ਵੀ ਭਰੇ ਜਾ ਰਹੇ ਨੇ ਔਰ ਇਸ ਖਾਰ ਨੂੰ ਭਰਨ ਦਾ ਕੰਮ ਚੱਲ ਰਿਹਾ ਬੜੀ ਤੇਜ਼ੀ ਦੇ ਨਾਲ। ਐਕਸ਼ਨ ਸਾਹਿਬ ਵੀ ਸਾਡੇ, ਤਹਿਸੀਲਦਾਰ ਸਾਹਿਬ ਵੀ ਸਾਡੇ, ਐਸਡੀਓ ਸਾਹਿਬ ਵੀ, ਡਰੇਨੇਜ ਸਾਰੇ ਇੱਥੇ ਮੈਂ ਆਪ ਖੁਦ ਮੌਜੂਦ ਹਾਂ ਔਰ ਸਾਰੇ ਤੁਸੀਂ ਦੇਖੋ ਬੜੇ ਜੰਗੀ ਪੱਧਰ ਤੇ ਲੱਗੇ ਹੋਏ ਨੇ ਕਿਸ ਤਰ੍ਹਾਂ ਇਸ ਖਾਰ ਨੂੰ ਜਿਹੜਾ ਜਲਦੀ ਤੋਂ ਜਲਦੀ ਭਰਿਆ ਜਾਂਦਾ ਔਰ ਬੜੀ ਜਲਦੀ ਇਹ ਜਿਹੜੀ ਖਾਰ ਨੂੰ ਭਰ ਲਿਆ ਜਾਊਗਾ ਔਰ ਜਿੱਥੋਂ ਜਿੱਥੋਂ ਵੀ ਇਹ ਸਾਰਾ ਕਮਜ਼ੋਰ ਹੈ ਉਹਨੂੰ ਹੁਣੇ ਹੀ ਮਜ਼ਬੂਤੀ ਕਰ ਦਿੱਤੀ ਜਾਊਗੀ।
ਕੰਮ ਚੱਲ ਰਿਹਾ ਜੀ, ਮਸ਼ੀਨ ਮੌਕੇ ਤੇ ਆਪਣੇ ਕੰਮ ਕਰ ਰਹੇ ਸੀ ਤੋਂ 200 ਫੁੱਟ ਥੱਲੇ ਵਾਲੀ ਸਾਈਡ ਤੇ ਜਦੋਂ ਖਾਰ ਪੈਣ ਲੱਗੀ, ਸਾਡੀ ਮਸ਼ੀਨ ਮੌਕੇ ਤੇ ਆ ਗਈ ਸੀ ਤੇ ਅਸੀਂ ਆਪ ਦਾ ਜਿਹੜਾ ਹੈ ਖਾਰ ਰੋਕਣ ਦਾ ਕੰਮ ਸ਼ੁਰੂ ਕਰ ਦਿੱਤਾ ਹੈ ਤੇ ਇੱਥੇ ਕਰੇਟਾਂ ਬੰਨ੍ਹ ਕੇ ਇਹਦਾ ਕੰਮ ਸ਼ੁਰੂ ਕਰ ਦਾਂਗੇ ਰਿਪੇਅਰ ਦਾ।
ਮਿਲੀ ਸੀ ਕਿ ਬੰਨ ਦੇ ਵਿੱਚ ਜਿਹੜਾ ਕਾਵਾਂ ਵਾਲੀ ਸਾਈਡ ਦੇ ਨੇੜੇ ਹੈ, ਉੱਥੇ ਖਾਰ ਪੈ ਗਈ ਹੈ। ਲੋਕਾਂ ਨੇ ਦੱਸਿਆ, ਨਾਲ ਦੀ ਨਾਲ ਅਧਿਕਾਰੀ ਜਿਹੜੇ ਸਾਡੇ ਨੇ ਉੱਥੇ ਪਹੁੰਚੇ, ਮਸ਼ੀਨਾਂ ਲੈ ਕੇ ਪਹੁੰਚੇ, ਨਾਲ ਜਿਹੜੇ ਕੰਮ ਕਰ ਜਿਨ੍ਹਾਂ ਨੂੰ ਐਕਸਪੀਰੀਅੰਸ ਹੈ ਬੰਨ ਜਿਹੜੇ ਇਹਦੇ ਪਾਣੀ ਕਿਵੇਂ ਰੋਕਣਾ ਹੈ, ਉਹ ਸਾਰੇ ਜਿਹੜੇ ਅਧਿਕਾਰੀ ਜਿਹੜੇ ਠੇਕੇਦਾਰ ਨੇ ਆਪਦੇ ਬੰਦਿਆਂ ਨੂੰ ਨਾਲ ਲੈ ਕੇ ਪਹੁੰਚੇ ਨੇ ਔਰ ਗੱਟੇ ਵੀ ਭਰੇ ਜਾ ਰਹੇ ਨੇ ਔਰ ਇਸ ਖਾਰ ਨੂੰ ਭਰਨ ਦਾ ਕੰਮ ਚੱਲ ਰਿਹਾ ਬੜੀ ਤੇਜ਼ੀ ਦੇ ਨਾਲ। ਐਕਸ਼ਨ ਸਾਹਿਬ ਵੀ ਸਾਡੇ, ਤਹਿਸੀਲਦਾਰ ਸਾਹਿਬ ਵੀ ਸਾਡੇ, ਐਸਡੀਓ ਸਾਹਿਬ ਵੀ, ਡਰੇਨੇਜ ਸਾਰੇ ਇੱਥੇ ਮੈਂ ਆਪ ਖੁਦ ਮੌਜੂਦ ਹਾਂ ਔਰ ਸਾਰੇ ਤੁਸੀਂ ਦੇਖੋ ਬੜੇ ਜੰਗੀ ਪੱਧਰ ਤੇ ਲੱਗੇ ਹੋਏ ਨੇ, ਕਿਸ ਤਰ੍ਹਾਂ ਇਸ ਖਾਰ ਨੂੰ ਜਿਹੜਾ ਜਲਦੀ ਤੋਂ ਜਲਦੀ ਭਰਿਆ ਜਾਂਦਾ ਔਰ ਬੜੀ ਜਲਦੀ ਇਹ ਜਿਹੜੀ ਖਾਰ ਨੂੰ ਭਰ ਲਿਆ ਜਾਊਗਾ ਔਰ ਜਿੱਥੋਂ ਜਿੱਥੋਂ ਵੀ ਇਹ ਸਾਰਾ ਕਮਜ਼ੋਰ ਹੈ, ਉਹਨੂੰ ਹੁਣੇ ਹੀ ਮਜ਼ਬੂਤੀ ਕਰ ਦਿੱਤੀ ਜਾਊਗੀ।
ਕੰਮ ਚੱਲ ਰਿਹਾ ਜੀ, ਮਸ਼ੀਨ ਮੌਕੇ ਤੇ ਆਪਣੇ ਕੰਮ ਕਰ ਰਹੇ ਸੀ ਤੋਂ 200 ਫੁੱਟ ਥੱਲੇ ਵਾਲੀ ਸਾਈਡ ਤੇ ਜਦੋਂ ਖਾਰ ਪੈਣ ਲੱਗੀ, ਸਾਡੀ ਮਸ਼ੀਨ ਮੌਕੇ ਤੇ ਆ ਗਈ ਸੀ ਤੇ ਅਸੀਂ ਆਪ ਦਾ ਜਿਹੜਾ ਹੈ ਖਾਰ ਰੋਕਣ ਦਾ ਕੰਮ ਸ਼ੁਰੂ ਕਰ ਦਿੱਤਾ ਹੈ ਤੇ ਇੱਥੇ ਕਰੇਟਾਂ ਬੰਨ੍ਹ ਕੇ ਇਹਦਾ ਕੰਮ ਸ਼ੁਰੂ ਕਰ ਦਾਂਗੇ ਰਿਪੇਅਰ ਦਾ।